ਇਹ ਜਿਹੜੀ ਸਾਡੇ ਕੋਲੇ ਫਸਟ ਹੈਂਡ ਇਨਫੋਰਮੇਸ਼ਨ ਆਈ ਹੈ ਕਿ ਅੱਜ ਇੱਕ ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ ਹੈ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ ਤੇ ਇਹਦਾ ਮੋਬਾਈਲ ਤੇ ਲੈਪਟਾਪ ਵਗੈਰਾ ਕੁਝ ਅਣਪਛਾਤੇ ਵਿਅਕਤੀ ਖੋਹ ਕੇ ਲੈ ਗਏ ਹੈ। ਜੋ ਇਹਦੇ ਹਜੇ ਦੱਸਣ ਮੁਤਾਬਕ ਇਹੀ ਹਜੇ ਸਾਡੇ ਫਿਲਹਾਲ ਸਾਡੇ ਕੋਲ ਇਹ ਜਾਣਕਾਰੀ ਹੈ। ਅਸੀਂ ਅੱਗੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਇਹ ਘਟਨਾ ਕਿੱਥੇ ਵਾਪਰੀ ਹੈ?
ਇਹ ਬਰਗਾੜੀ ਥਾਣਾ ਬਾਜਾਖਾਨਾ ਦੇ ਏਰੀਆ ਦੇ ਵਿੱਚ ਇਹ ਘਟਨਾ ਵਾਪਰੀ ਹੈ Highway ਦੇ ਉੱਤੇ।
Highway?
ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ।
ਕੋਈ ਕੈਸ਼ ਵਗੈਰਾ ਵੀ ਖੋਹਿਆ ਗਿਆ ਜਾਂ ਕੁਛ ਹੋਰ ਦੱਸ?
ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਸਾਡੇ ਕੋਲੇ ਫਸਟ ਹੈਂਡ ਇਨਫੋਰਮੇਸ਼ਨ ਆਈ ਹੈ ਕਿ ਅੱਜ ਇੱਕ ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ ਹੈ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ ਤੇ ਇਹਦਾ ਮੋਬਾਈਲ ਤੇ ਲੈਪਟਾਪ ਵਗੈਰਾ ਕੁਝ ਅਣਪਛਾਤੇ ਵਿਅਕਤੀ ਖੋਹ ਕੇ ਲੈ ਗਏ ਹੈ। ਜੋ ਇਹਦੇ ਹਜੇ ਦੱਸਣ ਮੁਤਾਬਕ ਇਹੀ ਹਜੇ ਸਾਡੇ ਫਿਲਹਾਲ ਸਾਡੇ ਕੋਲ ਇਹ ਜਾਣਕਾਰੀ ਹੈ। ਅਸੀਂ ਅੱਗੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਇਹ ਘਟਨਾ ਕਿੱਥੇ ਵਾਪਰੀ ਹੈ?
ਇਹ ਬਰਗਾੜੀ ਥਾਣਾ ਬਾਜਾਖਾਨਾ ਦੇ ਏਰੀਆ ਦੇ ਵਿੱਚ ਇਹ ਘਟਨਾ ਵਾਪਰੀ ਹੈ Highway ਦੇ ਉੱਤੇ।
Highway?
ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ।
ਕੋਈ ਕੈਸ਼ ਵਗੈਰਾ ਵੀ ਖੋਹਿਆ ਗਿਆ ਜਾਂ ਕੁਛ ਹੋਰ ਦੱਸ?
ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਸਾਡੇ ਕੋਲੇ ਫਸਟ ਹੈਂਡ ਇਨਫੋਰਮੇਸ਼ਨ ਆਈ ਹੈ ਕਿ ਅੱਜ ਇੱਕ ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ ਹੈ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ ਤੇ ਇਹਦਾ ਮੋਬਾਈਲ ਤੇ ਲੈਪਟਾਪ ਵਗੈਰਾ ਕੁਝ ਅਣਪਛਾਤੇ ਵਿਅਕਤੀ ਖੋਹ ਕੇ ਲੈ ਗਏ ਹੈ। ਜੋ ਇਹਦੇ ਹਜੇ ਦੱਸਣ ਮੁਤਾਬਕ ਇਹੀ ਹਜੇ ਸਾਡੇ ਫਿਲਹਾਲ ਸਾਡੇ ਕੋਲ ਇਹ ਜਾਣਕਾਰੀ ਹੈ। ਅਸੀਂ ਅੱਗੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਇਹ ਘਟਨਾ ਕਿੱਥੇ ਵਾਪਰੀ ਹੈ?
ਇਹ ਬਰਗਾੜੀ ਥਾਣਾ ਬਾਜਾਖਾਨਾ ਦੇ ਏਰੀਆ ਦੇ ਵਿੱਚ ਇਹ ਘਟਨਾ ਵਾਪਰੀ ਹੈ Highway ਦੇ ਉੱਤੇ।
Highway?
ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ।
ਕੋਈ ਕੈਸ਼ ਵਗੈਰਾ ਵੀ ਖੋਹਿਆ ਗਿਆ ਜਾਂ ਕੁਛ ਹੋਰ ਦੱਸ?
ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਇਹ ਜਿਹੜੀ ਸਾਡੇ ਕੋਲੇ ਫਸਟ ਹੈਂਡ ਇਨਫੋਰਮੇਸ਼ਨ ਆਈ ਹੈ ਕਿ ਅੱਜ ਇੱਕ ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ ਹੈ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ ਤੇ ਇਹਦਾ ਮੋਬਾਈਲ ਤੇ ਲੈਪਟਾਪ ਵਗੈਰਾ ਕੁਝ ਅਣਪਛਾਤੇ ਵਿਅਕਤੀ ਖੋਹ ਕੇ ਲੈ ਗਏ ਹੈ। ਜੋ ਇਹਦੇ ਹਜੇ ਦੱਸਣ ਮੁਤਾਬਕ ਇਹੀ ਹਜੇ ਸਾਡੇ ਫਿਲਹਾਲ ਸਾਡੇ ਕੋਲ ਇਹ ਜਾਣਕਾਰੀ ਹੈ। ਅਸੀਂ ਅੱਗੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਇਹ ਘਟਨਾ ਕਿੱਥੇ ਵਾਪਰੀ ਹੈ?
ਇਹ ਬਰਗਾੜੀ ਥਾਣਾ ਬਾਜਾਖਾਨਾ ਦੇ ਏਰੀਆ ਦੇ ਵਿੱਚ ਇਹ ਘਟਨਾ ਵਾਪਰੀ ਹੈ Highway ਦੇ ਉੱਤੇ।
Highway?
ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ।
ਕੋਈ ਕੈਸ਼ ਵਗੈਰਾ ਵੀ ਖੋਹਿਆ ਗਿਆ ਜਾਂ ਕੁਛ ਹੋਰ ਦੱਸ?
ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਸਾਡੇ ਕੋਲੇ ਫਸਟ ਹੈਂਡ ਇਨਫੋਰਮੇਸ਼ਨ ਆਈ ਹੈ ਕਿ ਅੱਜ ਇੱਕ ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ ਹੈ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ ਤੇ ਇਹਦਾ ਮੋਬਾਈਲ ਤੇ ਲੈਪਟਾਪ ਵਗੈਰਾ ਕੁਝ ਅਣਪਛਾਤੇ ਵਿਅਕਤੀ ਖੋਹ ਕੇ ਲੈ ਗਏ ਹੈ। ਜੋ ਇਹਦੇ ਹਜੇ ਦੱਸਣ ਮੁਤਾਬਕ ਇਹੀ ਹਜੇ ਸਾਡੇ ਫਿਲਹਾਲ ਸਾਡੇ ਕੋਲ ਇਹ ਜਾਣਕਾਰੀ ਹੈ। ਅਸੀਂ ਅੱਗੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਇਹ ਘਟਨਾ ਕਿੱਥੇ ਵਾਪਰੀ ਹੈ?
ਇਹ ਬਰਗਾੜੀ ਥਾਣਾ ਬਾਜਾਖਾਨਾ ਦੇ ਏਰੀਆ ਦੇ ਵਿੱਚ ਇਹ ਘਟਨਾ ਵਾਪਰੀ ਹੈ Highway ਦੇ ਉੱਤੇ।
Highway?
ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ।
ਕੋਈ ਕੈਸ਼ ਵਗੈਰਾ ਵੀ ਖੋਹਿਆ ਗਿਆ ਜਾਂ ਕੁਛ ਹੋਰ ਦੱਸ?
ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਸਾਡੇ ਕੋਲੇ ਫਸਟ ਹੈਂਡ ਇਨਫੋਰਮੇਸ਼ਨ ਆਈ ਹੈ ਕਿ ਅੱਜ ਇੱਕ ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ ਹੈ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ ਤੇ ਇਹਦਾ ਮੋਬਾਈਲ ਤੇ ਲੈਪਟਾਪ ਵਗੈਰਾ ਕੁਝ ਅਣਪਛਾਤੇ ਵਿਅਕਤੀ ਖੋਹ ਕੇ ਲੈ ਗਏ ਹੈ। ਜੋ ਇਹਦੇ ਹਜੇ ਦੱਸਣ ਮੁਤਾਬਕ ਇਹੀ ਹਜੇ ਸਾਡੇ ਫਿਲਹਾਲ ਸਾਡੇ ਕੋਲ ਇਹ ਜਾਣਕਾਰੀ ਹੈ। ਅਸੀਂ ਅੱਗੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਇਹ ਘਟਨਾ ਕਿੱਥੇ ਵਾਪਰੀ ਹੈ?
ਇਹ ਬਰਗਾੜੀ ਥਾਣਾ ਬਾਜਾਖਾਨਾ ਦੇ ਏਰੀਆ ਦੇ ਵਿੱਚ ਇਹ ਘਟਨਾ ਵਾਪਰੀ ਹੈ Highway ਦੇ ਉੱਤੇ।
Highway?
ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ।
ਕੋਈ ਕੈਸ਼ ਵਗੈਰਾ ਵੀ ਖੋਹਿਆ ਗਿਆ ਜਾਂ ਕੁਛ ਹੋਰ ਦੱਸ?
ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਇਹ ਜਿਹੜੀ ਸਾਡੇ ਕੋਲੇ ਫਸਟ ਹੈਂਡ ਇਨਫੋਰਮੇਸ਼ਨ ਆਈ ਹੈ ਕਿ ਅੱਜ ਇੱਕ ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ ਹੈ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ ਤੇ ਇਹਦਾ ਮੋਬਾਈਲ ਤੇ ਲੈਪਟਾਪ ਵਗੈਰਾ ਕੁਝ ਅਣਪਛਾਤੇ ਵਿਅਕਤੀ ਖੋਹ ਕੇ ਲੈ ਗਏ ਹੈ। ਜੋ ਇਹਦੇ ਹਜੇ ਦੱਸਣ ਮੁਤਾਬਕ ਇਹੀ ਹਜੇ ਸਾਡੇ ਫਿਲਹਾਲ ਸਾਡੇ ਕੋਲ ਇਹ ਜਾਣਕਾਰੀ ਹੈ। ਅਸੀਂ ਅੱਗੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਇਹ ਘਟਨਾ ਕਿੱਥੇ ਵਾਪਰੀ ਹੈ?
ਇਹ ਬਰਗਾੜੀ ਥਾਣਾ ਬਾਜਾਖਾਨਾ ਦੇ ਏਰੀਆ ਦੇ ਵਿੱਚ ਇਹ ਘਟਨਾ ਵਾਪਰੀ ਹੈ।
Highway?
Highway ਦੇ ਉੱਤੇ। ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ।
ਕੋਈ ਕੈਸ਼ ਵਗੈਰਾ ਵੀ ਕੋਈ ਮਿਲਿਆ ਜਾਂ ਕੁਛ ਹੋਰ ਦੱਸ?
ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ। ਇਹ ਜਿਹੜੀ ਸਾਡੇ ਕੋਲੇ ਫਸਟ ਹੈਂਡ ਇਨਫੋਰਮੇਸ਼ਨ ਆਈ ਹੈ ਕਿ ਅੱਜ ਇੱਕ ਮਨਜੋਤ ਸਿੰਘ ਹੈ ਜੋ ਬਠਿੰਡੇ ਦਾ ਰਹਿਣ ਵਾਲਾ ਹੈ ਤੇ ਹੁਣ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਿਹਾ ਹੈ। ਇਹਦੇ ਕੋਈ ਆਪਦਾ ਗੋਲੀ ਵੱਜੀ ਹੈ ਤੇ ਇਹਦਾ ਮੋਬਾਈਲ ਤੇ ਲੈਪਟਾਪ ਵਗੈਰਾ ਕੁਝ ਅਣਪਛਾਤੇ ਵਿਅਕਤੀ ਖੋਹ ਕੇ ਲੈ ਗਏ ਹੈ। ਜੋ ਇਹਦੇ ਹਜੇ ਦੱਸਣ ਮੁਤਾਬਕ ਇਹੀ ਹਜੇ ਸਾਡੇ ਫਿਲਹਾਲ ਸਾਡੇ ਕੋਲ ਇਹ ਜਾਣਕਾਰੀ ਹੈ। ਅਸੀਂ ਅੱਗੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਇਹ ਘਟਨਾ ਕਿੱਥੇ ਵਾਪਰੀ ਹੈ?
ਇਹ ਬਰਗਾੜੀ ਥਾਣਾ ਬਾਜਾਖਾਨਾ ਦੇ ਏਰੀਆ ਦੇ ਵਿੱਚ ਇਹ ਘਟਨਾ ਵਾਪਰੀ ਹੈ।
Highway?
Highway ਦੇ ਉੱਤੇ। ਇਹਦੇ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਬਰਗਾੜੀ ਆਪਦਾ ਕੋਈ ਸਮਾਨ ਵਗੈਰਾ ਲੈਣ ਆਇਆ ਸੀਗਾ ਤੇ ਉੱਥੇ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਦੇ ਨਾਲ ਲੁੱਟ ਖੋਹ ਕੀਤੀ।
ਕੋਈ ਕੈਸ਼ ਵਗੈਰਾ ਵੀ ਕੋਈ ਮਿਲਿਆ ਜਾਂ ਕੁਛ ਹੋਰ ਦੱਸ?
ਜੋ ਹਜੇ ਅਸੀਂ ਇਹਦਾ ਸਟੇਟਮੈਂਟ ਰਿਕਾਰਡ ਕਰਨੀ ਹੈ, ਹਜੇ ਫਿਲਹਾਲ ਇਹ ਜੇਰੇ ਇਲਾਜ ਹੈ। ਜਿਵੇਂ ਵੀ ਇਹ ਸਟੇਟਮੈਂਟ ਦਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।